ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਸਾਖੀ ਸ੍ਰੀ ਗੁਰੂ ਨਾਨਕ ਦੇਵ ਜੀ। ਸਵਾਲ ਬਹਾਵੁਦੀਨ ਸੂਰਾ। ਆਖੇ ਪੀਰ ਬਹਾਵੁਦੀਨ, ਸੁਣ ਨਾਨਕ ਸ਼ਾਹ ਫਕੀਰ। ਅੱਵਲ ਇੱਕ ਖੁਦਾਇਸੀ, ਦੂਜਾ ਹੋਰ ਨਾ ਪੀਰ। ਕਿਉ ਕਰ ਆਦਮ ਸਾਜਿਆ, ਕਿਉ ਕਰ ਥੀਆ ਖੰਬੀਰ। ਯਕ ਜਾਂ ਚਾਰ ਫਰਿਸ਼ਤੇ, ਹੋਏ ਕਿਸ ਤਦਬੀਰ। ਚਾਰੋਂ ਵਿੱਚ ਸ਼ਰੀਫ, ਕੌਣ ਕੌਣ ਕਤੀਫ ਕਹਾਏ। ਇਹ ਹਕੀਕਤ ਜੋ ਦੱਸੇ, ਸੋਈ ਰਸੂਲ ਖੁਦਾਏ। ਅੱਵਲ ਬੁੱਤ ਨਿਵਾਜਿਆ, ਕਿਉ ਕੀਤਾ ਫਿਰ ਮਨਸੂਖ। ਇਹ ਹਕੀਕਤ ਜੋ ਦੱਸੇ, ਅੱਲਾ ਦਾ ਮਾਸ਼ੂਕ। ਜਵਾਬ ਨਾਨਕ ਸ਼ਾਹ ਸੂਰਾ। ਆਖੇ ਨਾਨਕ ਸ਼ਾਹ, ਸੱਚ ਸੁਣੋ ਬਹਾਵੁਦੀਨ ਪੀਰ। ਅੱਵਲ ਖੁਦ ਬਣਾਇਸੀ, ਫਿਰ ਦੂਜੀ ਕਰ ਤਦਬੀਰ। ਕਰ ਤਦਬੀਰ ਮਨੈ ਵਿੱਚ, ਚਾਰ ਮਲਾਇਕੀਨ। ਬਾਦੀ ਆਬੀ ਆਤਸ਼ੀ, ਚੌਥੀ ਮਿਲੀ ਜ਼ਮੀਨ। ਪੰਜਵਾਂ ਬੁਰਜ ਬਣਾਏ ਕਰ, ਸੂਰਤ ਕਰ ਅਸਮਾਨ। ਛੇਵਾਂ ਆਪ ਅਲਾਹਿਦਾ, ਰਹਿਆ ਪੁਸ਼ੀਦ ਆਸਾਨ। ਕੀਤਾ ਹੁਕਮ ਖੁਦਾਏ ਤਦ, ਤੀਨੋਂ ਮਲਕ ਬੁਲਾਏ। ਬਾਦੀ ਨਾਰੀ ਆਬ ਨੋ, ਹੋਇਆ ਹੁਕਮ ਖੁਦਾਈ। ਆਣੋ ਖਾਕ ਪਤਾਲ ਦੀ, ਸੂਰਤ ਬਹੁ ਬਣਾਈ। ਸਾਜਿਆ ਬੁੱਤ ਮਲਾਇਕਾ, ਜਿਉ ਹੋਈ ਰੱਬ ਰਜਾਈ। ਫਿਰ ਹੋਇਆ ਹੁਕਮ ਖੁਦਾਏ ਦਾ, ਬੁੱਤ ਆਗੇ ਕਰੋ ਨਮਾਜ਼। ਬਾਦੀ ਆਬੀ ਮਾਤ, ਤਬ ਸਿਜਦੇ ਕਰਨੇ ਲਾਗ। ਨਾਰੀ ਹੁਕਮ ਨ ਮੰਨਿਆ, ਤੇ ਰੱਖਿਆ ਨਾਉ ਸ਼ੈਤਾਨ। ਲਾਨਤ ਸੰਦਾ ਤੌਕ ਗਲ ਪਾਏ ਕੱਢਿਆ ਬੇਈਮਾਨ। ਦਿੱਤਾ ਭਿਸ਼ਤੋਂ ਗਿਰਾਏ ਕੇ, ਫਿਰ ਢੋਈ ਮਿਲੇ ਨ ਤਾਹੇ। ਬਿਨਾ ਮਲਾਇਕ ਆਤਸ਼ੀ, ਕਿਉ ਕਰ ਚੱਲਣ ਰਾਹੇ। ਕਿਉ ਕਰ ਉਪਜੇ ਆਲਮਾ, ਕਾਨ ਹੈਵਾਨ ਨਿਬਾਤ। ਆਤਸ਼ ਬਾਝੋਂ ਪੀਰ ਜੀ, ਹੋਏ ਨ ਜਾਤ ਸਵਾਤ। ਸੈਯਦ ਹਜ਼ਾਰ ਆਲਮਾ, ਆਤਸ਼ ਬਿਨਾ ਨ ਹੋਏ। ਲੱਖ 84 ਮੇਦਨੀ, ਬਿਨ ਆਤਸ਼ ਜੰਮੇ ਨਾ ਕੋਏ। ਆਖਣ ਸਭ ਫਰਿਸ਼ਤੇ, ਸੁਣੀਐ ਚਾਰ ਖੁਦਾਏ। ਜੇ ਹੁਕਮ ਨਾ ਮੰਨੇ ਰੱਬ ਦਾ, ਭਿਸ਼ਤੋਂ ਮਿਲੇ ਗਿੜਾਈ। ਬੇਟਾ ਨਾਉ ਸਦਾਈ ਕੇ, ਹੁਕਮ ਨਾ ਮੰਨੇ ਬਾਪ। ਹੋਏ ਫਿਰੌਨੀ ਜਰਦ ਰੂਏ, ਦੋਜ਼ਖ ਪਾਇਆ ਨਪਾਕ। ਕਰਕੇ ਸਾਫ਼ ਗੁਨਾਹ ਸਭ, ਫਿਰ ਆਤਸ਼ ਲਈ ਮਿਲਾਏ। ਅਰਬਾ ਅਨਾਸਰ ਮੇਲ ਕਰ, ਫਿਰ ਜੁੱਸੇ ਰਚੇ ਖੁਦਾਏ। ਮਿਲਿਆ ਸ਼ੈਤਾਨ ਜਹਾਨ ਨਾਲ, ਆਤਸ਼ ਗੁੱਸਾ ਨਾਮ। ਸ਼ਹਿਵਤ ਮਨੀ ਗਿਰਾਨ ਦੀ, ਖੁਦੀ ਤਕੱਬਰੀ ਜਾਨ। ਗੁਰਸੇਨਾ ਤ੍ਰਿਸ਼ਨਾ ਹੈਰਾਨਗੀ, ਨੰਗ ਭੁੱਖ ਬਹੁ ਮਾਰ। ਫਿਰਨਾ ਸਰਗਰਦਾਨ ਹੋਏ, ਭੌਂਕੇ ਲੜ ਖੁਆਰ। ਜੇਤੇ ਰਾਹ ਸ਼ੈਤਾਨ ਦੇ, ਸਭ ਆਤਸ਼ ਹੀ ਤੇ ਹੋਏ। ਆਤਸ਼ ਬਾਹਰ ਜੋ ਰਹੇ, ਨਰ ਖੁਦਾਏ ਸੋਏ। ਹੋਆ ਜੁੱਸਾ ਦਰੁਸਤ ਜਬ, ਅਰਬਾ ਅਨਾਸਰ ਮੇਲ। ਪੰਜਵਾਂ ਪੋਲ ਅਸਮਾਨ ਦਾ, ਰੱਬ ਠੀਕ ਬਣਾਇਆ ਖੇਲ। ਸੂਰਤ ਨਰ ਨਾਰਾਇਣੀ, ਸਾਜੀ ਆਪ ਖੁਦਾਈ। ਨਰ ਮਾਦਾ ਦੋਇ ਆਦਮੀ, ਸੂਰਤ ਅਜਬ ਬਣਾਈ। ਆਦਮ ਤੇ ਹਵਾ ਪਈ, ਬਾਮ ਰਾਮ ਤੇ ਕੀਨ।
ਹਾਬੀਲ ਕਬੀਲ ਤੇ ਈਰ ਤੂਰ ਤਵਲਦ ਕੀਨ। ਮਰਦ ਚਾਰੇ ਔਰਤਾਂ ਚਾਰੇ ਜੋੜੇ ਹੋਏ। ਅਦਲਾ ਬਦਲਾ ਔਰਤਾਂ ਨਰ ਮਾਦਾ ਕਰ ਦੋਏ। ਚੌਹਾਂ ਤੇ ਚਾਰੇ ਮਜ਼ਹਬ ਕੀਨੇ ਖੁਦ ਕਰਤਾਰ। ਸਭ ਪੈਦਾਇਸ਼ ਚੌਹਾਂ ਥੀ ਕੁਛ ਤਾ ਕਾ ਅੰਤ ਨ ਪਾਰ। ਆਲਮ ਵੱਡਾ ਕਬੀਰ ਹੈ ਆਦਮ ਹਵਾ ਜਾਨ। ਕਾਇਮ ਸਦਾ ਹੈ ਸਦੀਵ ਕਦੀ ਨਾ ਆਵਨ ਜਾਨ। ਇਨਹੀ ਤੇ ਸਭ ਉਪਜੈ ਫਿਰ ਇਨਹੀ ਮਾਹਿ ਸਮਾਏ। ਆਦਮ ਹਵਾ ਨ ਮਰਨ ਹੋਰ ਸਗਲੀ ਆਵੇ ਜਾਹੇ। ਹਵਾ ਸੂਰਤ ਜ਼ਿਮੀਂ ਦੀ ਆਦਮ ਹੈ ਅਸਮਾਨ। ਇਨਹੀ ਤੇ ਸਭ ਉਪਜੈ ਲੱਖ 84 ਜਾਨ। ਹਾਬੀਲ ਬੁੱਤ ਪੁਜਾਇਆ ਕਾਬੀਲ ਕਬਰ ਪੁਜਾਏ। ਦੋਹਾਂ ਛਪਾਇਆ ਖੁਦਾਏ ਨੂੰ ਸਭ ਦਿੱਤੀ ਨੋ ਪਰਮਾਈ। ਪੂਜੇ ਬੁੱਤ ਸਵਾਬ ਨਹਿ ਪੂਜੇ ਹੋਏ ਅਜਾਬ। ਜਿਉ ਗੱਡੀਆਂ ਦੀ ਖੇਲੜੀ ਕੁਛ ਨਾਹੀ ਸਵਾਬ। ਰਿਹਾ ਖੁਦਾਏ ਪੁਸ਼ੀਦ ਆਪ ਲਖ ਨ ਸਕੈ ਕੋਈ। ਦਾਵਾ ਮੜੀਆਂ ਗੌਰ ਕਰ ਲੜ ਮਰਦੇ ਦਿਸਣ ਦੋਏ। ਗੌਰ ਮੜੀਆਂ ਗੜਾਏ ਕੇ ਹੋਰ ਰਹੇ ਨਿਆਰਾ ਕੋਏ। ਹੋਏ ਵਲੀ ਖੁਦਾਏ ਦਾ ਜਿਸ ਐਸੀ ਕਰਨੀ ਹੋਏ। ਹਾਬੀਲ ਕਾਬੀਲ ਈਰ ਤੂਰ ਚਾਰੋਂ ਸਕੇ ਬੀਰ। ਅਗਨੀ ਲਾਇ ਰਤ ਵਾਏ ਬਾਈਸ ਚਾਰੋਂ ਨੀਰ। ਚਾਰੋਂ ਔਰਤ ਚਾਰ ਮਰਦ ਸਭ ਆਦਮ ਕੇ ਫਰਜ਼ੰਦ। ਖੱਤਰੀ ਬ੍ਰਾਹਮਣ ਵੈਸ਼ ਸੂਦਰ ਚਾਰੋਂ ਸੰਗ ਪਵੰਦ। ਚਾਰ ਮੁਸੱਲੇ ਚਾਰ ਮਜ਼ਹਬ ਚਾਰੋਂ ਭਾਈ ਬੰਦ। ਆਦਮ ਨਬੀ ਰਸੂਲ ਹੋਏ ਚਾਰ ਕਤੇਬਾਂ ਸੰਗ। ਬ੍ਰਾਹਮਣ ਛਤਰੀ ਵੈਦ ਸ਼ੂਦਰ ਚੌਹਾਂ ਚਲਾਏ ਰਾਹ। ਆਪੋ ਆਪਣੇ ਮਜ਼ਹਬ ਵਿੱਚ ਚਾਰੇ ਹੀ ਪਾਤਸ਼ਾਹ। ਚਾਰੋਂ ਮੁਫਤੀ ਚਾਰ ਮਜ਼ਹਬ ਬਹਿਣ ਨਬੀ ਦੇ ਪਾਸ। ਦੇ ਰਵਾਇਤ ਭੁੱਲਿਆਂ ਜੋ ਸਾਹਿਬ ਆਖਿਆ ਆਪ। ਚਾਰ ਕਤੇਬਾਂ ਚਾਰ ਜੁਗ ਚਾਰੋਂ ਮਜ਼ਹਬ ਨਾਲ। ਚਾਰ ਮੁਸੱਲੇ ਚਾਰ ਕੁੰਡ ਜੁਗ ਜੁਗ ਕਰੇ ਸੰਭਾਲ। ਚਾਰ ਖਸੀਅਤ ਚਾਰ ਭੇਦ ਚਾਰੋਂ ਨਾਲ ਈਮਾਨ। ਪੰਜਮ ਪਾਇਆ ਪੈਗੰਬਰੋ ਆਦਮ ਹਜ਼ਰਤ ਜਾਨ। ਬਾਦ ਮਲਾਇਕ ਖਾਕ ਬੁੱਤ ਆਖੀ ਜ਼ਿੰਦਾ ਪੀਰ। ਆਦਮ ਨੂਰ ਖੁਦਾਏ ਤੇ ਜਾਣੋ ਕਰ ਤਦਬੀਰ। ਪੰਜਮ ਆਪ ਖੁਦਾਏ ਹੈ ਅੰਦਰ ਬਾਹਰ ਸੋਏ। ਇਹ ਹਕੀਕਤ ਪੀਰ ਜੀ ਵਿਰਲਾ ਜਾਣੈ ਕੋਏ। ਆਬੀ ਖਾਕੀ ਬਾਦ ਨਾਰ ਚਾਰੋਂ ਰੁਕਨ ਪਛਾਨ। ਚਾਰੋਂ ਇਮਾਮ ਚਾਰ ਮਜ਼ਹਬਾਂ ਚਾਰ ਕਤੇਬਾਂ ਜਾਨ। ਜੁਗ ਜੁਗ ਇਹੋ ਚਾਲ ਹੈ ਪੰਜ ਤਨ ਪਾਕ ਰਸੂਲ। ਆਪੋ ਆਪਣੇ ਮਜ਼ਹਬ ਵਿੱਚ ਸਭ ਕੋਈ ਪਿਆ ਕਬੂਲ। ਜੋ ਅਮਰ ਔਤਾਕ ਹਿੰਦੂਆਂ ਚੱਲੇ ਵਿੱਚ ਜਹਾਨ। ਇਹ ਵੀ ਚਾਰੇ ਮਜ਼ਹਬ ਕਰ ਕਰਮ ਮੁੱਤਿਆ ਆਨ। ਕਿਸੇ ਨਾ ਰੱਧੋਂ ਪੀਰ ਜੀ ਸਭਨਾ ਇੱਕ ਅਪਾਹੇ। ਦੂਜਾ ਹੋਆ ਨ ਹੋਏਗਾ ਜੇ ਹੋਆ ਥੀਆ ਫਨਾਹੇ। ਅਵਲ ਆਖਰ ਇੱਕ ਹੈ ਵਿੱਚ ਵਿੱਚ ਫਾਨੀ ਜਾਨ। ਆਵਨ ਜਾਨ ਅਗਣਤ ਹੀ ਜੀਆਂ ਜੁਗਤ ਪਛਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।